ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਆ। ਪਹੁੰਚ ਚੁੱਕੇ ਆ ਪਿੰਡ ਮਾਛੀਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਰਾਜ ਦੇ ਕੋਲ ਪਹੁੰਚ ਚੁੱਕੇ ਹਾਂ, ਵਧੇਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਆਸ ਕਰਦੇ ਹਾਂ ਜੋ ਵੀ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਊਗੇ। ਕਿਤੇ ਵੀ ਸੱਜਣੋਂ ਖਰੀਦਦਾਰੀ ਕਰਦੇ ਆਪਣੀ ਜ਼ਰੂਰ ਨਰਖ ਪਰਖ ਕਰਕੇ ਲੈ ਕੇ ਜਾਣਾ। ਫਰਜ਼ ਹੈ ਜਿਹੜਾ ਗੱਭਣ ਨੂੰ ਟਿੱਪ ਕੇ ਤੇ ਜਿਹੜਾ ਸੂਇਆ ਨੂੰ ਚੋ ਕੇ। ਤੇ ਅੱਜ ਵਾਲੇ ਰੇਟ ਬਿਲਕੁਲ ਛੋਟੇ ਛੋਟੇ ਆ। 6 ਐਨੀਮਲ ਆ ਬਾਈ ਰਾਜ ਦੇ ਕੋਲ, ਤਿੰਨ ਵਹਿੜਾਂ ਤੇ ਤਿੰਨ ਮੱਝਾਂ। ਆਓ ਕਰੀਏ ਗੱਲਬਾਤ ਬਾਈ ਰਾਜ ਨਾਲ।
ਸੰਧੂ ਸਾਹਿਬ ਜੀ।
ਸਤਿ ਸ੍ਰੀ ਅਕਾਲ ਆ ਬਾਈ ਰਾਜ ਸਿਆਂ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਚਲੋ ਠੀਕ ਹੈ। ਤੇ ਨਾਮ?
ਨਾਮ ਰਾਜਪਾਲ ਸਿੰਘ।
ਹਾਂਜੀ।
ਪਿੰਡ ਮਾਛੀਕੇ।
ਹਾਂਜੀ।
ਤਹਿਸੀਲ ਪੱਟੀ।
ਹਾਂਜੀ।
ਜ਼ਿਲ੍ਹਾ ਤਰਨਤਾਰਨ। ਇੱਧਰ ਮਖੂ ਜੀਰੇ ਵੱਲੋਂ ਵੀ ਲਾਗੇ ਲੱਗ ਜਾਂਦਾ ਸਾਨੂੰ 30-35 ਕਿਲੋਮੀਟਰ, 35-40 ਤਰਨਤਾਰਨ ਤੇ 35-40 ਅੰਮ੍ਰਿਤਸਰ ਆ ਸਾਨੂੰ।
ਠੀਕ।
ਖੇਮਕਰਨ ਦੇ ਲਾਗੇ ਬਾਰਡਰ ਤੇ ਪਿੰਡ ਆ।
ਠੀਕ। ਤੇ ਆ ਕਿੰਨਵਾਂ ਸੂਆ ਬਾਈ ਰਾਜ ਸਿਆਂ?
ਇਹ ਦੂਜੇ ਸੂਏ ਭਾਜੀ ਸੂਣੀ ਆ।
ਨੀਲੀ ਰਾਵੀ ਚ ਆ ਗਈ, ਹਨਾ?
ਨੀਲੀ ਰਾਵੀ ਦੀ ਆ। ਦੂਜੇ ਸੂਏ ਨੇ ਐਰਕੀ ਸੂਣਾ ਏ।
ਹਾਂ।
ਤੇ ਪਰਲੇ ਥਣ ਦੀ ਏ ਤਿੱਲੜ ਜੋ ਮਗਰਲੇ ਦੀ।
ਉਹ ਜਿਹੜਾ
ਥੱਲੇ। ਬਹਿਣੀ ਵਾਲਾ ਪਰਲਾ। ਬਹਿਣੀ ਵਾਲਾ ਥਣ ਚੱਲਦਾ ਜੋ।
ਠੀਕ ਆ, ਮਗਰਲਾ।
ਜਿੱਧਰ ਬਹਿਣਾ ਉਧਰ।
ਖੋਲ ਖਾਲ ਕੇ ਤੋਰਾ ਚੈੱਕ ਕਰਾਈਏ। ਲਓ ਭਈ ਸੱਜਣੋ, ਨੀਲੀ ਰਾਵੀ ਦੀ ਆ ਦੂਜਾ ਸੂਆ ਝੋਟੀ ਤੇ ਥਣ ਦੀ ਤਿਲ ਦੱਸ ਰਿਹਾ, ਠੀਕ ਆ। ਤਿੰਨ ਥਣ ਪ੍ਰੋਪਰ ਵਧੀਆ ਚੱਲਦੇ ਆ।
ਹਾਂ, ਹਾਂ, ਤਿੰਨ ਓਕੇ।
ਠੀਕ ਆ। ਤੇ ਵੇਖ ਲਓ, ਸਿੰਗ ਸੁੰਗ ਬਹੁਤ ਸੋਹਣਾ ਲੱਗਾ ਹੈ, ਪਿੱਠ ਪੁੜਾ ਚੰਗਾ ਲੱਗਾ ਹੈ। ਵੈਸੇ ਵੀ ਜਿਹੜੀ ਅੱਜ ਕੱਲ੍ਹ ਨੀਲੀ ਰਾਵੀ ਬਾਰਡਰ ਦੀ ਆ, ਪਿੱਠ ਪੁੜੇ ਨੂੰ ਚੰਗੀਆਂ ਹੀ ਹੁੰਦੀਆਂ। ਮਧਰੀ ਡੋਲ ਲਾਇਓ ਵੀਰ ਜੀ।
ਸ਼ਾਟ ਬਣਾ ਲਾ ਉਧਰੋਂ।
ਲਓ ਜੀ। ਲਓ ਸੱਜਣੋ, ਤੋਰਾ ਤਾਰਾ ਕਰ ਲਓ ਚੈੱਕ। ਸੋਹਣੀ ਆ ਮੱਝ ਜਿੰਨੀ ਵੀ ਹੈਗੀ ਆ। ਲਓ ਜੀ। ਇੱਥੇ ਬੰਨ੍ਹ ਦਿਓ, ਅੰਦਰਲੇ ਬੰਨੇ ਜੀ।
ਅੰਦਰ ਬੰਨ੍ਹਦਾ ਨਹੀਂ?
ਹਾਂ, ਇੱਥੇ ਬੰਨ੍ਹ ਦਿਓ। ਲਓ ਜੀ, ਇੱਥੇ ਬੰਨ੍ਹ ਦਿਓ।
ਬਾਈ ਰਾਜ ਸਿੰਘ ਦਾ ਮੁੱਲ ਫਿਰ ਕੀ ਆ?
ਮੁੱਲ ਭਾਜੀ ਝੋਟੀ ਹੋਣਾ 80,000 ਦੀ ਦੇ ਦਈਏ।
ਹਾਂਜੀ।
70,000 ਦੀ ਦੇ ਦਾਂਗੇ।
ਜਾਇਜ਼।
ਦੋ ਛੱਡ ਦਾਂਗੇ, 2000 ਛੱਡ ਦਾਂਗੇ।
64,000 ਦੀ ਜਾਣ ਦੇਗੇ।
ਨਹੀਂ, ਧੱਕਾ ਹੁੰਦਾ।
ਕੁਛ ਨਹੀਂ ਹੁੰਦਾ, ਜਾਣ ਦੇਗੇ।
ਨਹੀਂ, 65,000 ਦੀ।
64 ਨਾਲ ਹਜ਼ਾਰ ਨਾਲ ਕਿਤੇ ਕੀ ਹੋਏ ਨਾ।
ਲੱਗੇ ਪੂਰੇ ਹੋਣੇ 65।
ਅੱਛਾ, ਲਓ ਜੀ।
65 ਦੀ ਦੇ ਦਾਂਗੇ।
ਨੀਲੀ ਰਾਵੀ 65,000 ਦੀ ਵੀਰ ਰਾਜ ਕਹਿੰਦਾ ਦੇ ਦਾਂਗੇ। ਤੇ ਲਿਆ ਮਗਰਲੇ ਥਾਂ ਦੀ ਦੁੱਧ ਤੇ 12 ਕਿਲੋ ਕਰ ਜੂ, 10, 11 ਕਿਲੋ।
ਤੇਲ ਹੀ 12-13 ਲੀਟਰ ਦਿੰਦੀ ਹੈ।
ਠੀਕ ਆ। ਇਹ ਕਿੰਨਵਾਂ ਸੂਆ ਆ ਗਈ?
ਇਹ ਦੂਜੇ ਸੂਏ।
ਲਓ ਭਾਈ ਸੱਜਣੋ।
ਹਾਂਜੀ।
ਇਹ ਵੀ ਖੋਲ ਕੇ ਤੋਰਾ ਤਾਰਾ ਕਰਾਈਏ ਚੈੱਕ ਇਹ।
ਆਹ ਵੇਖ ਲੈ।
ਨੀਲੀ ਰਾਵੀ ਦੇ ਵਿੱਚ ਇਹ ਵੀ ਸੱਜਣੋ ਝੋਟੀ ਆਉਂਦੀ ਆ। ਪੈਰ ਤੇ ਵੀ ਨਿਸ਼ਾਨੀਆਂ ਇਹਦੇ, ਥਣ ਤੇ ਵੀ, ਚੱਡੇ ਤੇ ਵੀ ਹੈਗੀਆਂ, ਠੀਕ ਆ। ਬਿੱਲੇ ਮਣਕੇ ਦੀ ਅੱਖ ਆ। ਲਓ ਜੀ। ਲੈ ਆਓ ਇੱਥੋਂ ਮੋੜ ਲਿਆਓ ਅੱਗੋਂ ਜੀ। ਲਓ ਜੀ। ਲਓ ਜੀ, ਬਹੁਤ ਸੋਹਣੀ ਆ ਜਿੰਨੀ ਵੀ ਹੈਗੀ ਆ।
ਛਾਵੇਂ ਬੜੀ ਵਧੀਆ ਬਣਦੀ ਹੈ।
ਲਓ ਜੀ, ਅਡਰ ਕੁਆਲਿਟੀ ਬੜੀ ਆ।
ਇਹ ਬਾਬੇ ਦਾ ਹੱਥ ਹੈ।
ਲਓ ਜੀ। ਦੂਜਾ ਸੂਆ ਏ। ਕਿੰਨਾ ਕੁ ਬਾਈ ਰਾਜ ਸਿੰਘ ਦੁੱਧ ਪਾ ਜੂਗੀ?
ਦੁੱਧ ਭਾਜੀ ਪਹਿਲੇ ਸੂਏ ਨੇ ਦਿੱਤਾ 10-11 ਲੀਟਰ।
10-11 ਕਿਲੋ।
ਹਾਂਜੀ, ਐਤਕੀ ਵੇਖੋ ਹੁਣ 12 ਦਿੰਦੀ ਆ, 11 ਦਿੰਦੀ ਆ।
ਅੱਛਾ, ਤੇ ਮੁੱਲ ਫਿਰ ਇਹਦਾ?
ਮੁੱਲ ਇਹਦੀ 70,000 ਦੀ ਦੇ ਦਈਏ।
ਨਹੀਂ, ਜਾਇਜ਼ ਕਰੀਏ।
3000 ਛੱਡ ਦਾਂਗੇ, 67 ਦੀ ਦੇ ਦਾਂਗੇ।
ਹੋਰ ਜਾਇਜ਼ ਕਰੀਏ।
ਚਲ ਬਰਾਬਰ ਹੀ ਦੇ ਦਾਂਗੇ, 65 65 ਦੀਆਂ ਦੋਵੇਂ।
65 65,000 ਦੀਆਂ?
ਹਾਂਜੀ ਹਾਂਜੀ, 65 65।
ਠੀਕ ਹੈ। ਤੇ ਇੱਕ ਦੂਜੀ ਮੱਝ ਆ?
ਇੱਕ ਉਹ ਮੱਝ। ਹਾਂਜੀ ਹਾਂਜੀ।
ਠੀਕ ਆ। ਉਹ ਗੱਭਣ ਏ ਮੱਝ?
ਹਾਂਜੀ, ਉਹ ਵੀ ਗੱਭਣ ਤਿਆਰ ਹੈ।
ਲਓ ਬਈ ਸੱਜਣੋ, ਇਹ ਵੀ ਮੱਝ ਗੱਭਣ। ਕਿੰਨਾ ਕੁ ਵੀਰ ਜੀ ਸਮਾਂ ਲੈਂਦੀ ਹੈ ਬਾਈ ਰਾਜ ਸਿੰਘ?
ਇਹ ਵੀ 3-4 ਦਿਨ ਬਸ ਤਿਆਰ ਹੈ।
ਅੱਛਾ, ਕੋਈ 5 ਕੁ ਦਿਨ, 7, ਹਫ਼ਤਾ ਖੰਡ ਕੋਈ ਜਾ ਸਕਦੀ ਹੈ ਨਾ?
ਹਫ਼ਤਾ ਹਫ਼ਤੇ ਦੇ ਅੰਦਰ ਅੰਦਰ ਸੂ ਪੈਣਾ।
ਹਾਂ। ਲਓ ਬਈ ਸੱਜਣੋ, ਮੱਝ ਸੋਹਣੀ ਆ। ਤੇ ਲਾਇਓ ਵੀਰ ਜੀ। ਲਓ ਜੀ। ਤੀਜਾ ਸੂਆ?
ਹਾਂਜੀ ਹਾਂਜੀ, ਤੀਜਾ।
ਦੁੱਧ ਵੈਸੇ ਕਿੰਨਾ ਕੁ ਉਮੀਦ ਕਰਦੇ?
ਦੁੱਧ ਭਾਜੀ ਮੱਝ ਆਪਣੀ ਇਹ ਘਰ ਦੀ ਆ, 10-12 ਲੀਟਰ ਐ ਆਰਾਮ ਨਾਲ ਦਿੱਤੀ ਜਾਂਦੀ ਹੈ।
ਅੱਛਾ।
ਐਤਕੀ ਸਗੋਂ ਅੱਗੇ ਨਾਲੋਂ ਰਾਜੀ ਭੋਰਾ, ਐਤਕੀ ਵੱਧ ਦਊ।
ਠੀਕ ਆ। ਤੇ ਮੁੱਲ ਕਿੰਨਾ?
ਮੁੱਲ ਇਹਦਾ ਭਾਵੇਂ 70,000 ਦੀ ਦੇ ਦਈਏ।
ਜਾਇਜ਼।
ਇਹਦਾ 1000 ਰੁਪਇਆ ਉਹਨਾਂ ਨਾਲ ਫਰਕ ਪਾ ਦਈਏ, 64,000 ਦੀ ਦੇ ਦਾਂਗੇ।
64?
ਹਾਂਜੀ ਹਾਂਜੀ। ਉਹ ਦੋਵੇਂ 65 65 ਦੀਆਂ ਤੇ ਇਹ 64 ਦੀ।
ਸਾਰੀਆਂ ਨਾ 64 64 ਦੀਆਂ ਕਰ ਦਈਏ?
ਨਹੀਂ, ਨਹੀਂ।
ਤਿੰਨਾਂ ਹੀ?
ਨਹੀਂ, ਉਹ ਨਹੀਂ ਹੋਣੀ।
ਕਰ ਦਈਏ?
ਨਹੀਂ ਨਹੀਂ।
ਤਿੰਨਾਂ ਦੀ ਸੇਲ ਲਾ ਦਈਏ।
ਅੱਛਾ।
ਆਹ ਵੈੜ ਸੂਈ ਹੈ।
ਦੁੱਧ ਕਿੰਨਾ ਹੈ?
ਵੱਛੀ ਹੈ ਮਗਰੇ ਦੇ, ਦੁੱਧ ਹੋਊ 12 ਲੀਟਰ।
ਅੱਛਾ।
ਹਜੇ ਕੱਲ੍ਹ ਹੀ ਰਾਤ ਸੂਈ ਹੈ।
ਕੱਲ੍ਹ ਰਾਤ।
ਹਾਂ।
ਇਹ ਇਹਨਾਂ ਚੱਲਦੀ ਆ ਉਹ?
ਹਾਂਜੀ, ਉਹ ਨਾ ਜੇ ਤਲੀ 'ਚ ਰੱਖ ਕੇ ਚੋਵਾਂਗੇ, ਫਿਰ ਨਹੀਂ ਕੁਛ ਨਹੀਂ ਹੁੰਦਾ, ਨਾ ਹੱਥ ਭੇਜਦਾ, ਨਾ ਕੁਛ ਹੁੰਦਾ ਹੀ ਆ। ਜੇ ਆਪ ਧਾਰ ਕੱਢੀਏ ਤੇ ਦੋ ਤਿੰਨ ਧਾਰਾਂ ਆਉਂਦੀਆਂ ਉਹ 'ਚ।
ਠੀਕ ਆ, ਚਲੋ ਖੋਲ੍ਹ ਕੇ ਤੋਰਾ ਚੈੱਕ ਕਰਾਈਏ। ਆਹ ਵੱਛੀ ਆ ਜਰਸੀ।
ਹਾਂਜੀ।
ਆ ਪਈ ਸੱਜਣ। ਉਹ ਡੱਬੀ ਅਗਲੀ।
ਹਾਂਜੀ, ਹਾਂਜੀ।
ਠੀਕ ਆ। ਆ ਸੱਜਣੋ, ਜਿਹੜਾ ਬੱਚਾ ਸਾਹਮਣੇ ਚੱਲ ਰਿਹਾ ਨਾ ਸਕਰੀਨ ਉੱਪਰ, ਡੱਬੇ ਕਾਲਾ ਡੱਬਾ, ਇਹ ਐਸ ਜਰਸੀ ਦਾ ਹੈ, ਲਾਲ ਜਰਸੀ ਦਾ। ਠੀਕ ਆ। ਦੁੱਧ ਕਿੰਨਾ ਬੌਲਾ ਹੁਣ?
10 ਤੋਂ 12 ਦੇ ਵਿੱਚ।
10 ਕਿਲੋ ਤੋਂ ਲੈ ਕੇ ਤੇ 12 ਦੇ ਵਿੱਚ ਸੱਜਣੋ ਇਹਦਾ ਬੌਲਾ ਹੈ। ਠੀਕ ਹੈ ਜੀ। ਲਓ ਜੀ, 15 ਕਿਲੋ 14 ਕਰ ਜੂ?
ਦੁੱਧ ਭਾਜੀ ਇਹ 16-17 ਲੀਟਰ ਚਵਾਊਗੀ।
ਅੱਛਾ, 16-17 ਕਿਲੋ ਚਵਾਊਗੀ। ਲਾਇਓ। ਲਓ ਜੀ।
ਉਹ ਮਗਰਲਾ ਥਣ ਦੱਸ ਦਿਆ ਜੋ, ਜੇ ਧਾਰਾਂ ਕੱਢੀਏ ਤੇ ਦੋ ਚਾਰ ਆਉਂਦੀਆਂ ਜੋ, ਜੇ ਨਾ ਕੱਢੀਏ ਤੇ ਫਿਰ ਨਹੀਂ।
ਠੀਕ ਹੈ ਜੀ। ਲਓ ਜੀ।
ਆਉਂਦੀ ਨੇ ਬੜਾ ਪੀਤਾ ਜੀ, ਤੇ ਆਈ ਲੈਂਦੀ।
ਠੀਕ ਹੈ ਜੀ। ਤੇ ਬਾਈ ਰਾਜ ਸਿੰਘ ਦਾ ਮੁੱਲ ਕੀ ਆ?
33,000 ਦੀ ਦੇ ਦਈਏ।
ਹੋਰ ਕੋਈ ਮਾਣ ਤਾਣ?
30 ਪੂਰੇ ਦੇ ਦਾਂਗੇ।
30 ਦੀ ਦੇ ਦਾਂਗੇ।
ਹਾਂਜੀ।
ਠੀਕ ਆ।
ਛੱਡ ਦਾਂਗੇ ਯਾਰ ਹੋਰ ਵੀ।
28 ਦੀ ਜਾਣ ਦਈਏ।
ਚੱਲ ਦੇ ਦਾਂਗੇ 28 ਦੀ।
28,000 ਦੀ ਸੱਜਣੋ ਜਿਹੜੀ ਜਰਸੀ ਆ, ਦੁੱਧ 12
ਪਰ ਦੇਣੀ ਨਹੀਂ ਕਿ ਕਿਸੇ ਨੇ 28 ਦੀ ਇੰਨੇ ਦੁੱਧ ਵਾਲੀ,
ਹਾਂ, ਨਹੀਂ ਦੇਣੀ। ਮੁੱਲ ਬੜਾ ਜਾਇਜ਼ ਕੀਤਾ ਬਾਈ ਰਾਜ ਨੇ।
ਬਿਲਕੁਲ।
ਫੇਸ ਕੁਆਲਿਟੀ ਠੀਕ ਆ। ਤੇ ਇਹ 28,000 ਦੇ ਵਿੱਚ ਥਣ ਥੁਣ ਵੇਖ ਲਓ, ਬਹੁਤ ਸੋਹਣੇ ਲੱਗੇ।
ਬਾਕੀ ਬਿਲਕੁਲ ਓਕੇ ਥਣ, ਉਹ ਪਿਛਲੇ ਥਣ ਦੇ ਨਾਲ ਉਹ ਇੱਕ ਸਰੂ ਲੱਗਾ, ਦਿਖਾ ਦਿਓ।
ਹਾਂ, ਲਓ ਜੀ।
ਆੜ ਆ ਵੇ।
ਠੀਕ ਹੈ ਜੀ, ਲਓ ਜੀ, ਦੇਖ ਲਓ।
ਉਹ ਜੇ ਕੱਢੀਏ ਤੇ ਧਾਰ ਆਉਂਦੀ ਆ, ਤੇ ਜੇ ਤਲੀ 'ਚ ਰੱਖ ਕੇ ਚੋਈਏ ਫਿਰ ਕੋਈ ਗੱਲ ਨਹੀਂ।
ਠੀਕ ਆ। ਤੇ ਡੱਬੀ ਆ ਗਈ।
ਹਾਂਜੀ।
ਡੱਬੀ ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ ਸੰਧੂ ਸਾਹਿਬ।
ਤੇ ਸੂਣ ਵਾਲੀ ਆ?
ਹਾਂਜੀ, ਹਾਂਜੀ, ਸੂਣ ਵਾਲੀ, ਲੈਂਦੀ ਦੋ ਚਾਰ ਦਿਨ।
ਠੀਕ ਹੈ, 2-4 ਦਿਨ। ਖੋਲ੍ਹ ਕੇ ਤੋਰਾ ਚੈੱਕ। ਕਿੰਨਾ ਕੁ ਦੁੱਧ ਦੀ ਉਮੀਦ ਕਰਦੇ ਆ?
ਦੁੱਧ ਭਾਜੀ ਇਹ 14-15 ਲੀਟਰ ਪਹਿਲੇ ਸੂਏ ਨੇ ਦਿੱਤਾ ਏ। ਐਤਕੀ ਵੇਖੋ ਕਿੰਨਾ ਦਿੰਦੀ ਏ।
ਅੱਛਾ।
ਲੀਟਰ ਘੱਟਦੀ ਨਹੀਂ, ਬਰੀਡ ਵਾਲੀ ਆ।
ਲਓ ਜੀ, ਦਿਨ ਦੋ ਚਾਰ ਲੈਂਦੀ ਆ ਨਾ। ਲਓ ਭਈ ਸੱਜਣੋ, 2-4 ਦਿਨ ਲੈ ਜਾਊਗੀ, ਡੱਬੀ ਆ ਤੇ ਸੋਹਣੀ ਆ ਵੈੜ। ਲਾਇਓ ਜੀ।
ਤੇ 12-13 ਕਿਲੋ ਦੁੱਧ ਚਵਾਊਗੀ ਆਖਿਆ ਤੇ 15?
15, 15 ਲੀਟਰ।
ਅੱਛਾ, 15 ਕਿਲੋ ਦੁੱਧ ਚਵਾਊਗੀ। ਦਿਨ ਇੱਕ ਦੋ ਦਿਨ ਲੈਂਦੀ ਹੈ ਜੀ?
ਬਸ ਤਿਆਰ ਹੀ ਆ ਪੂਰੇ ਪੂਰੇ ਤੋਲੇ।
ਠੀਕ ਹੈ। ਤੇ ਬਾਈ ਰਾਜ, ਇਹਦਾ ਫਿਰ ਮੁੱਲ ਕੀ ਰਹੂਗਾ?
ਇਹ ਵੀ 33,000 ਦੀ ਦੇ ਦਈਏ।
33 ਦੀ? ਹੋਰ ਕੋਈ ਹਜ਼ਾਰ ਦਾ ਜੂ।
30,000 ਦੀ ਦੇ ਦਾਂਗੇ।
30 ਦੀ? ਠੀਕ ਹੈ।
ਹਜ਼ਾਰ ਹੋਰ ਮਾਣ ਕਰ ਦਾਂਗੇ ਯਾਰ, 29 ਦੀ ਦੇ ਦਾਂਗੇ।
29 ਦੀ?
ਹਾਂ।
ਲਓ ਜੀ।
ਅੱਜ ਡੰਗਰ ਸਾਰੇ ਭਾਅ ਨਾਲ ਖਿੱਚ ਕੇ ਦੇਣੇ ਆਪਾਂ।
ਠੀਕ ਹੈ, ਭਾਅ ਨਾਲ ਜਾਇਜ਼।
ਜਾਇਜ਼ ਦੇਣਾ, ਜਾਇਜ਼ ਅੱਜ।
ਠੀਕ ਹੈ।
ਅੱਜ ਮੇਲਾ ਬਾਬੇ ਦਾ ਨਾ।
ਮੇਲਾ ਕਰਕੇ।
ਮੇਲੇ ਦਾ ਕਰਕੇ।
ਬਾਬਾ ਬੁੱਢਾ ਸਾਹਿਬ ਜੀ ਦੇ।
ਬਿਲਕੁਲ ਲੈਸ ਲੈਸ ਸਾਰੇ ਕਰਨੇ।
ਠੀਕ ਆ। ਗਾਂ?
ਹਾਂਜੀ, ਇਹ ਵੀ ਸੂਣ ਵਾਲੀ।
ਤੇ ਕਿੰਨੇ ਕੁ ਸਮਾਂ ਲੈਂਦੀ ਸੂਣ ਚ?
ਇਹ 8 ਦਿਨ ਲੈ ਜੂ।
ਕਿੰਨਾ ਕੁ ਦੁੱਧ ਚੋਂਦੀ ਰਹੀ ਆ?
ਦੁੱਧ ਭਾਜੀ ਇਹ 15-16 ਲੀਟਰ ਇਹਦੇ ਥੱਲੇ ਚੋਇਆ ਏ, ਜਿੱਦਣ ਇਹ ਗਾਂ ਬਣੀ, ਹਾਂ, ਹੈਨਾ, ਇਹ ਗੱਲ ਦੀ ਗਾਰੰਟੀ ਦਵਾਂਗੇ ਆਪਾਂ। ਅੱਛਾ। 60,000 ਵਾਲੀ ਜਿੰਨੀ ਥੱਲਿਓਂ ਗਾਂ ਵੈੜ ਬਣੂਗੀ। ਅੱਛਾ। ਤੇ ਦੁੱਧ ਵੀ 15-16 ਲੀਟਰ ਚਵਾਊਗੀ।
ਠੀਕ ਹੈ।
ਭਾਵੇਂ ਕੋਈ ਬੇਸ਼ੱਕ ਥਣਾਂ ਨੂੰ ਹੱਥ ਨਾ ਲਾਵੇ, ਸਾਡੀ ਇਹ ਗਾਰੰਟੀ ਤੇ ਲੈ ਜੇ।
ਠੀਕ ਹੈ।
ਇਹ ਚੋਈ ਹੋਈ ਹੈ, ਸੂਆ ਇਹਦਾ।
ਠੀਕ ਹੈ। ਲਓ ਭਾਈ ਸੱਜਣੋ, ਥਣ ਥੁਣ ਜਿਹੜਾ ਕਰ ਲਓ ਚੈੱਕ। ਠੀਕ ਹੈ। ਬਾਈ ਕਹਿੰਦਾ ਬਣਦੀ ਚੰਗੀ, ਗਰੰਟੀ ਇਹਦੀ ਫੁੱਲ। ਦੁੱਧ ਵੀ 13-14 ਕਿਲੋ ਪਾਉਂਦੀ ਰਹੀ ਆ। ਲਓ ਜੀ। ਲਓ ਜੀ। ਕੱਦ ਕਾਠ ਦੇਖ ਲਓ, ਠੀਕ ਆ। ਤੇ ਇੱਥੇ ਬੰਨ੍ਹ ਦਿਓ ਖੁਰਲੀ ਤੇ ਜੀ, ਆਹ ਲੱਕੜ ਦੀ ਖੁਰਲੀ ਤੇ ਬੰਨ੍ਹ ਦਿਓ। ਲਓ ਜੀ। ਤਿੰਨ ਆ।
ਜਿੱਦਣ ਸੰਧੂ ਸਾਹਿਬ ਤਿਆਰ ਹੋ ਗਈ, ਹਾਂਜੀ, ਉਦਣ ਤੇ ਹੈਗੀ ਏ 35-36 ਹਜ਼ਾਰ ਦੀ। ਹਾਂਜੀ। ਇਹਨੇ ਹੱਸ ਕੇ ਖੜਨੀ ਜਦੋਂ ਥੱਲੇ ਇਹਨੇ ਇੰਨਾ ਚੱਡਾ ਲਈ ਫਿਰਦੀ ਹੋਈ।
ਤੇ ਕਿੰਨੇ ਦੀ ਹੁਣ ਦੇ ਦੇਣੀ ਆ?
ਅੱਜ 30 ਦੀ ਦੇ ਦਈਏ।
ਹੋਰ ਹੋ ਜੂ।
2000 ਛੱਡ ਦਾਂਗੇ, 28 ਦੀ।
28 ਦੀ?
ਹਾਂਜੀ।
ਤਿੰਨੇ 28-28 ਦੀਆਂ ਕਰ ਦਈਏ?
ਕਰ ਦੋ ਯਾਰ।
ਮੱਝਾਂ 64-64 ਦੀਆਂ।
ਨਹੀਂ, ਨਹੀਂ, ਮੱਝਾਂ
ਪਰ ਇੱਕ ਗੱਲ ਆ, ਗੱਲ ਤਾਂ ਸੁਣੋ।
ਹਾਂਜੀ।
ਰੁਪਈਆ ਇੱਕ ਨਾ ਛੱਡਿਓ।
ਬਾਅਦ ਚ?
ਬਾਅਦ ਚ। ਜਿੰਦੀ ਮਰਜ਼ੀ ਆ। ਨਹੀਂ, ਜੇ ਕਿਸੇ ਦੀ ਮਰਜ਼ੀ ਹੋਈ, ਗੱਲ ਸੁਣੋ।
ਚੱਲ ਤਿੱਲੜ ਮੱਝ ਤੁਸੀਂ ਕਰ ਲਓ 65,000 ਦੀ, ਆਹ ਦੋਵੇਂ 64-64 ਦੀਆਂ ਕਰ ਲਓ।
ਗੱਲ ਤਾਂ
65 ਦੀ ਕਰ ਲਓ ਤੇ ਆਹ ਦੋਵੇਂ 64-64 ਦੀਆਂ।
ਯਾਰ ਨਾ ਛੱਡਿਓ। ਲਓ ਸੱਜਣੋ, ਬਾਹਲਾ ਖਪਾਇਓ ਨਾ, ਨਾ ਛੱਡੋ। ਜਿੰਦੀ ਮਰਜ਼ੀ ਹੋਈ ਉਹ ਫੋਨ ਵੀਰ ਨੂੰ ਲਾਇਓ, ਕਿਉਂਕਿ ਰਕਮ ਪਹਿਲੋਂ ਆਪਾਂ ਘਟਾਤੀ ਆ। ਜਿੰਦੀ ਨਾ ਮਰਜ਼ੀ ਹੋਈ ਨਾ ਲਾਇਓ। ਗਾਈਂ ਜਿਹੜੀ ਮਰਜ਼ੀ ਲੈ ਜਾਓ, ਤਿੰਨਾਂ ਚੋਂ 28-28 ਹਜ਼ਾਰ ਦੀ। ਮੱਝ ਜਿਹੜੀ ਮਰਜ਼ੀ ਲੈ ਜਾਓ, 64-64 ਤੋਂ ਘੱਟ ਨਹੀਂ ਵੀਰ ਨੇ ਦੇਣੀ ਰੁਪਈਆ ਵੀ। ਮਰਜ਼ੀ ਹੋਈ ਤੇ ਫੋਨ ਲਾਇਓ, ਮਰਜ਼ੀ ਤੇ ਨਾ ਲਾਇਓ, ਠੀਕ ਆ ਨਾ?
ਠੀਕ ਹੈ।
ਆ।
ਗਾਵਾਂ ਤਿੰਨੇ 65-65 ਦੀਆਂ ਕਰਤੀਆਂ ਜੀ, ਜਾਂ 28-28 ਦੀਆਂ।
ਹਾਂ।
ਤੇ ਮੱਝਾਂ ਤਿੰਨੇ ਹੀ 64-64 ਦੀਆਂ।
64 ਦੀਆਂ। ਜਿਹਦੀ ਰਿਕੁਐਸਟ ਬੇਨਤੀ ਕਰ ਦਿਓ ਕਿ ਜ਼ਿਆਦਾ ਨਾ।
ਹੁਣ ਨਾ ਜ਼ਿਆਦਾ, ਹੁਣ ਬਸ ਛੋੜ ਹੀ ਹੈ ਕਿ 100-100 ਰੁਪਈਆ ਤੁਹਾਨੂੰ ਇਹਨਾਂ ਦਾ ਛੱਡਾਂਗੇ।
ਅੱਜ ਮਰਜ਼ੀ
ਬੇਨਤੀ ਆ ਮੇਰੀ ਇਹ ਹੁਣ ਨਾ ਬਿਲਕੁਲ ਰੇਟ ਤੁਹਾਨੂੰ ਪਿਛਲੇ ਨਾਲੋਂ ਮੈਂ
ਲਓ ਭਾਈ ਸੱਜਣੋ, ਤਿੰਨ ਗਾਵਾਂ 28-28 ਦੇ ਵਿੱਚ ਸੇਲ ਤੇ ਮੱਝਾਂ ਤਿੰਨ। ਤੇ ਇਹ ਡੰਗਰ ਆ ਵੀਰ ਦੇ ਕੋਲ, ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ। ਸਾਡੇ ਵੱਲੋਂ ਸਤਿ ਸ੍ਰੀ ਅਕਾਲ।